ਲੈ ਸੱਜਣੋ, ਕੱਲੀ ਕੱਲੀ ਝੋਟੀ ਦੀ ਨਾ ਡਿਟੇਲ ਪੁੱਛ ਕੇ ਦੱਸ ਦੂੰਗਾ ਬਾਈ ਤੋਂ, ਬਾਕੀ ਤੁਸੀਂ ਫੋਨ ਤੇ ਰੇਟ ਬਾਈ ਨਾਲ ਕਰ ਲਿਓ, ਰੇਟ ਬਣ ਜਾਂਦਾ ਹੁੰਦਾ, ਕੋਈ ਦਿੱਕਤ ਨਹੀਂ। ਬਾਕੀ ਬਾਈ ਕਹਿੰਦਾ ਅੱਜ ਡਿਸਕਾਊਂਟ ਹੀ ਆ, ਕਹਿੰਦਾ ਪੰਜ ਪੰਜ ਹਜ਼ਾਰ ਰੁਪਏ ਕਮਾਉਣਾ ਇੱਕ ਝੋਟੀ ਚੋਂ।
ਆ ਸੰਗਲ ਜਿਹਾ ਕਰਦੀ।
ਲੈ ਇਧਰੋਂ ਥਣ ਥੁਣ ਦੇਖ ਲਓ ਝੋਟੀ ਦਾ ਸੱਜਣੋ, ਇਧਰੋਂ ਅੱਗੇ ਤੋਂ ਦੇਖ ਲਓ ਹਵਾਨਾ ਨੇ ਸਾਰੀਆਂ। ਬਾ ਘੁਮਾ ਲਓ ਜੀ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਆਪਾਂ ਪਿੰਡ ਉੱਭਾ, ਜ਼ਿਲ੍ਹਾ ਮਾਨਸਾ। ਲੈ ਸੱਜਣੋ, ਅੱਜ ਨਾ ਆਪਾਂ ਕਾਲੇ ਬਾਈ ਦੇ ਘਰੇ ਲੱਗੇ ਹਾਂ ਵੀਡੀਓ ਬਣਾਉਣ, ਕਬੱਡੀ ਪਲੇਅਰ ਕਾਲੇ ਦੇ। ਪਹਿਲਾਂ ਵੀ ਕਈ ਵਾਰ ਇਸੇ ਘਰ 'ਚੋਂ ਆਪਾਂ ਨੇ ਵੀਡੀਓ ਬਣਾਈ ਹੈ। ਤੇ ਸੱਜਣੋ, ਬਾਈ ਨੇ ਨਾ ਅੱਜ ਐ ਸਮਝ ਲਓ ਮੰਡੀ ਲਾ ਰੱਖੀ ਹੈ, ਜਿਵੇਂ ਕਰਾਲੀ ਮੰਡੀ ਹੁੰਦੀ ਹੈ। ਇਹਦੇ 'ਚ ਆਪਾਂ ਝੋਟੀਆਂ ਤੁਹਾਨੂੰ ਅੱਜ ਸੱਤ ਦਿਖਾਵਾਂਗੇ ਸੱਜਣੋ। ਦੋ ਝੋਟੀਆਂ ਦੂਜੇ ਸੂਏ ਨੇ ਤੇ ਵਿੱਚ ਦੋ ਤਿੰਨ ਝੋਟੀਆਂ ਮੂੰਹੋਂ ਖੀਰੀਆਂ ਨੇ ਤੇ ਬਾਕੀ ਸਾਰੀਆਂ ਦੰਦਾਂ 'ਚ ਨੇ। ਝੋਟੀਆਂ ਦਿਖਾਵਾਂਗੇ ਅੱਜ ਸੱਜਣੋ ਤੁਹਾਨੂੰ ਸਾਰੀਆਂ ਟੌਪ ਦੀਆਂ ਜਮਾਂ ਨਗੀਨੇ। ਲਾ ਜਾਓ, ਬਾਈ ਨਾਲ ਮਿਲਿਆਉਣੇ ਆ। ਹੋਰ ਬਾਈ ਕਾਲੇ, ਕਿਵੇਂ?
ਵਧੀਆ ਬਾਈ।
ਹੋਰ ਠੀਕ ਠਾਕ ਹੈ?
ਹਾਂ ਹਾਂ ਵਧੀਆ ਬਾਈ, ਵਧੀਆ ਕੰਮ ਕਾਰ ਬਾਈ।
ਕਿੱਦਾਂ ਚੱਲਦਾ ਕੰਮ ਕਾਰ? ਪਹਿਲਾਂ ਐਂ ਦੱਸ ਫਿਰ, ਇੰਨੇ ਨਗੀਨੇ ਕਿਵੇਂ ਇਕੱਠੇ ਕਰੇ ਨੇ?
ਇਹ ਬਹੁਤ ਇਕੱਠੇ ਬਾਈ, ਸੱਤ ਅੱਠ ਦਿਨ ਲੱਗ ਗਏ ਬਾਈ ਇਕੱਠੇ ਕਰਦੇ ਨੂੰ।
ਦਿਨ ਕਈ ਲੱਗ ਗਏ ਹਨਾ? ਅੱਛਾ, ਕਿਹੜੇ ਕਿਹੜੇ ਏਰੀਏ 'ਚ ਲਿਆ ਫਿਰ?
ਇਹ ਉਧਰੋਂ ਲਿਆਂਦੀਆਂ ਬਾਈ ਸਾਰੀਆਂ ਹਰਿਆਣੇ 'ਚ।
ਹਰਿਆਣੇ ਇਲਾਕੇ ਦਾ ਮਾਲ ਹੈ।
ਹਾਂ, ਸਾਰੀਆਂ ਹਰਿਆਣੇ ਚੋਂ।
ਲੈ ਕਰੀਏ ਗੱਲ ਇੱਕ ਨੰਬਰ ਤੋਂ ਸ਼ੁਰੂ ਫਿਰ।
ਹਾਂ, ਕਰ ਲਓ ਬਾਈ।
ਲੈ ਸੱਜਣੋ, ਸਾਹਮਣੇ ਇੱਕ ਨੰਬਰ ਤੇ ਝੋਟੀ ਖੜੀ ਦੇਖਦੇ ਹੋ ਜਿਹੜੀ, ਇੱਕ ਵਾਰੀ ਥਣ ਥਵਾ ਥਣ ਹਵਾਨਾ ਦੇਖ ਲਓ, ਮੂੰਹ ਮੱਥਾ ਦੇਖ ਲਓ। ਲੈ ਕਾਲੇ, ਡਿਟੇਲ ਹੀ ਦੱਸ ਦੇ ਪਹਿਲਾਂ, ਫਿਰ ਤੋਰਾਂਗੇ ਇਹਦੀ।
ਮੂੰਹੋਂ ਚੌਗੀ ਆ ਬਾਈ ਇਹ।
ਪਹਿਲਾ ਸੂਆ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂ, ਪਹਿਲਾ ਸੂਆ। ਸੂਈ ਨੂੰ ਹੋ ਗਿਆ ਇਹਨੂੰ ਹਫਤਾ ਬਾਈ ਇੱਕ।
ਬੋਲੀ ਕਿੰਨੀ ਕੁ ਤਿਆਰ ਆ ਹੁਣ?
ਹੁਣ ਤੇਰਾਂ ਕਿਲੋ ਦੁੱਧ ਨੈਟ ਤਿਆਰ ਆ ਬਾਈ।
ਤੇਰਾਂ ਨੈਟ। ਰੇਟ ਇਹਦਾ ਫਿਰ?
ਹਾਂ,
ਲੈ ਕਾਲਿਆ, ਫਿਕਸ ਰੇਟ ਹੀ ਦੱਸੀ ਜਾਈ, ਪੰਜ ਪੰਜ ਹਜ਼ਾਰ ਰੁਪਿਆ ਕਮਾ ਲਿਆ ਕਰ, ਹੈ ਬਹੁਤ ਹੁੰਦਾ ਇੰਨਾ ਕੁ ਹੈ।
ਅੱਜ ਪੰਜ ਪੰਜ ਵਾਲੀ ਦੱਸਾਂਗੇ ਬਾਈ।
ਪੰਜ ਪੰਜ ਹਜ਼ਾਰ ਨਾਲ ਹੀ ਉਹੀ ਮਾਲ ਹੀ ਬਾਹਲਾ ਵਿਕ ਜਾਂਦਾ ਫਿਰ।
ਹਾਂ,
ਦੱਸ ਦੇ ਫਿਰ ਕਿੰਨੇ ਹੀ ਦੇਵੇਂਗਾ ਇਹ ਝੋਟੀ ਇੱਕ ਨੰਬਰ ਵਾਲੀ?
ਇਹਦਾ ਇੱਕ ਪੈਂਤੀ ਮੰਗਦੇ ਆ ਬਾਈ।
ਇੱਕ ਲੱਖ ਪੈਂਤੀ ਹਜ਼ਾਰ ਰੁਪਿਆ, ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ ਹਾਂ, ਮਾਣ ਤਾਣ ਕਰਦਾ ਕੋਈ ਗੱਲ ਨਹੀਂ।
ਲੈ ਖੋਲ ਕੇ ਚਲਾ ਦੋ ਬਾਈ ਇੱਕ ਵਾਰੀ। ਬੱਚਾ ਕੀ ਆ ਕਾਲੇ ਨਾਲ ਦੇ?
ਬੱਚਾ ਕੱਟਾ ਬਾਈ।
ਲੈ ਸੱਜਣੋ, ਨਾਲ ਕੱਟਿਆ, ਮੂੰਹੋਂ ਚਾਰ ਦੰਦ ਦਾ, ਪਹਿਲੇ ਸੂਏ ਆ। ਝੋਟੀ ਦੀ ਬਾਡੀ ਬੂਡੀ ਦੇਖ ਸਕਦੇ ਹੋ ਤੇ ਕੱਦ ਕਾਠ ਬਹੁਤ ਜ਼ਿਆਦਾ ਹੈ ਸੱਜਣੋ। ਤੇ ਬਾਕੀ ਥਣ ਹਵਾਨਾ ਦੇਖ ਲਓ, ਉਚਾਈ ਲੰਬਾਈ। ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਮੰਡੀ ਵਾਲਾ ਸਿਸਟਮ ਕਰਿਆ ਪਿਆ ਬਾਈ ਨੇ, ਝੋਟੀਆਂ ਸਾਰੀਆਂ ਐ ਨੇ ਸਿਰੇ ਸਿਰੇ ਦੀਆਂ ਲਿਆਂਦੀਆਂ ਹੋਈਆਂ ਫੜ ਕੇ। ਬਾਹ ਮੋੜ ਲਓ ਜੀ। ਲੈ ਸੱਜਣੋ, ਕੱਲੀ ਕੱਲੀ ਝੋਟੀ ਦੀ ਨਾ ਡਿਟੇਲ ਪੁੱਛ ਕੇ ਦੱਸ ਦੂੰਗਾ ਬਾਈ ਤੋਂ, ਬਾਕੀ ਤੁਸੀਂ ਫੋਨ ਤੇ ਰੇਟ ਬਾਈ ਨਾਲ ਕਰ ਲਿਓ, ਰੇਟ ਬਣ ਜਾਂਦਾ ਹੁੰਦਾ, ਕੋਈ ਦਿੱਕਤ ਨਹੀਂ। ਬਾਕੀ ਬਾਈ ਕਹਿੰਦਾ ਅੱਜ ਡਿਸਕਾਊਂਟ ਹੀ ਆ, ਕਹਿੰਦਾ ਪੰਜ ਪੰਜ ਹਜ਼ਾਰ ਰੁਪਏ ਕਮਾਉਣਾ ਇੱਕ ਝੋਟੀ ਚੋਂ।
ਆ ਸੰਗਲ ਜਿਹਾ ਕਰਦੀ।
ਲੈ ਇਧਰੋਂ ਥਣ ਥੁਣ ਦੇਖ ਲਓ ਝੋਟੀ ਦਾ ਸੱਜਣੋ, ਇਧਰੋਂ ਅੱਗੇ ਤੋਂ ਦੇਖ ਲਓ ਹਵਾਨਾ। ਤੇ ਆ ਜਾਓ, ਹੁਣ ਆਪਾਂ ਲੈ ਕੇ ਚੱਲਦੇ ਹਾਂ ਦੋ ਨੰਬਰ ਵਾਲੀ ਝੋਟੀ ਤੇ। ਕਾਲੇ, ਇਹਦਾ ਸੂਆ ਕਿਹੜਾ ਬਾਈ?
ਇਹ ਪਹਿਲਣਾ, ਦੋ ਦੰਦ ਬਾਈ।
ਅੱਛਾ, ਮੂੰਹੋਂ ਦੋ ਦੰਦ ਦਾ, ਪਹਿਲਾ ਸੂਆ।
ਹਾਂ, ਪਹਿਲਾ ਸੂਆ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਜ ਕੁ ਦਿਨ ਹੀ ਹੋਇਆ ਬਾਈ ਸੂਈ ਨੂੰ।
ਇਹਦੇ ਥੱਲੇ ਕਿੰਨੀ ਕੁ ਬੋਲੀ ਤਿਆਰ ਹੈ?
ਇਹ ਥੱਲੇ ਹੋਊ ਗਿਆਰਾਂ ਕਿਲੋ ਬਾਈ ਹੁਣ।
ਗਿਆਰਾਂ ਕਿਲੋ।
ਹਾਂ,
ਰੇਟ ਇਹਦਾ?
ਰੇਟ ਇੱਕ ਵੀਹ ਦੀ ਦੇ ਦਾਂਗੇ ਬਾਈ।
ਇੱਕ ਲੱਖ ਵੀਹ ਹਜ਼ਾਰ ਦੀ। ਲੈ ਚਲਾ ਦੇ ਬਾਈ। ਲੈ ਸੱਜਣੋ, ਆਹ ਦੋ ਨੰਬਰ ਤੇ ਜਿਹੜੀ ਝੋਟੀ ਦੇਖਦੇ ਪਏ ਹੋ, ਇਹ ਮੂੰਹੋਂ ਦੋ ਦੰਦ ਹੈ। ਇੱਕ ਲੱਖ ਵੀਹ ਹਜ਼ਾਰ ਰੁਪਈਆ ਬਾਈ ਨੇ ਬਿਲਕੁਲ ਜੈਨੂਅਨ ਰੇਟ ਕਰਿਆ ਤੇ ਗਿਆਰਾਂ ਕਿੱਲੋ ਬੋਲੀ ਇਹਦੇ ਥੱਲੇ ਤਿਆਰ ਹੈ। ਬਾਕੀ ਜਦੋਂ ਤੁਰੂਗੀ ਹਵਾਨੇ ਦੀ ਜੱਜਮੈਂਟ ਕਰ ਲਿਓ। ਬਾਕੀ ਸੱਜਣੋ, ਨੋ ਘਾਟ ਕਿਸੇ ਝੋਟੀ 'ਚ ਕੋਈ ਨਹੀਂ ਹੈਗੀ, ਪੰਜੇ ਕੱਕਿਆਂ ਦੇ ਸਾਰੇ ਜਾਨਵਰ ਪੂਰੇ ਨੇ ਤੇ ਬਿਊਟੀ ਤੇ ਮਿਲਕ ਦੀਆਂ ਝੋਟੀਆਂ ਨੇ ਸਾਰੀਆਂ। ਬਾ ਘੁਮਾ ਲਓ ਜੀ। ਲੈ ਇਹਦੀ ਡਿਟੇਲ ਦੱਸ ਦੇ ਕਾਲੇ, ਜਿਹੜੀ ਤਿੰਨ ਨੰਬਰ ਤੇ ਖੜੀ ਹੈ, ਇਹਦੀ ਕੀ ਡਿਟੇਲ ਆ, ਕਿਹੜਾ ਸੂਆ ਇਹਦਾ?
ਇਹ ਸੂਆ ਪਹਿਲਾ ਬਾਈ, ਹੈ ਖੀਰੀ ਹੋਈ ਆ ਮੂੰਹੋਂ।
ਦੰਦਾਂ ਚੋਂ? ਲੈ ਸੱਜਣੋ, ਮੂੰਹੋਂ ਖੀਰੀ ਹੈ ਬਾਈ ਕਹਿੰਦਾ। ਇੱਧਰ ਤੋਂ ਥਣ ਹਵਾਨਾ ਦਿਖਾ ਦੇਣਾ ਪੂਰਾ, ਸ਼ਕੀਨ ਝੋਟੀ ਹੈ ਤੇ ਸਿੰਗ ਸੁੰਗ ਦਾ ਰੁਪਈਆ ਵੀ ਨਹੀਂ ਪੈਂਦਾ, ਸਿੰਗ 'ਚ ਪੂਰਾ ਕੁੰਡਾ ਸਿੰਗ ਹੈ। ਇਹਨੂੰ ਕਾਲੇ ਕਹਿ ਕੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਬਾਈ ਹਫਤੇ ਵਾਂਗੂ ਹੀ ਹੋ ਗਿਆ ਯਾਰ।
ਇਹ ਥੱਲੇ ਕਿੰਨਾ ਕੁ ਦੁੱਧ ਤਿਆਰ ਹੈ?
ਇਹਦੇ ਥੱਲੇ ਦਸ ਕਿੱਲੋ ਬਾਈ ਹੁਣ।
ਦਸ ਕਿੱਲੋ ਤਿਆਰ ਹੈ। ਲੈ ਚਲਾ ਦੀ ਬਾਈ ਖੋਲ ਕੇ। ਲੈ ਸੱਜਣੋ, ਮੂੰਹੋਂ ਖੀਰੀ ਹੈ, ਜਿੱਡਾ ਕੁ ਕੱਦ ਆ ਝੋਟੀ ਦਾ ਓਡਾ ਕੀ ਹਵਾਨਾ। ਤੇ ਬਾਕੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਕਮੀ ਪੇਸ਼ੀ ਵਾਲਾ ਤਾਂ ਜਾਨਵਰ ਕੋਈ ਬਾਈ ਕੋਲੇ ਉੱਦਾਂ ਵੀ ਨਹੀਂ ਆਉਂਦਾ ਰੂਟੀਨ 'ਚ। ਤੇ ਬਾਕੀ ਅੱਜ ਤਾਂ ਜਾਨਵਰ ਸਾਰੀ ਟੌਪ ਦੇ ਨੇ, ਪਹਿਲੇ ਦੂਜੇ ਝੋਟੀਆਂ ਨੇ ਸੂਏ ਦੀਆਂ ਸਾਰੀਆਂ, ਤੇ ਇਹ ਮੂੰਹੋਂ ਖੀਰੀ ਹੈ। ਬਾਅਦ ਚਲਾ ਦੇ ਬਾਈ ਇਹਨੂੰ, ਬਾ ਘੁਮਾ ਲਓ ਜੀ।
ਸਿੰਘ ਸੁੰਗ ਸਮਾਰ ਕੇ ਦਿਖਾ ਦੇ।
ਬਾਕੀ ਸੱਜਣੋ, ਸ਼ਕੀਨ ਆ ਝੋਟੀ ਪੂਰੀ, ਸਿੰਗ ਦੇ ਚ ਤਾਂ ਐ ਸਮਝ ਲਓ ਰੁਪਈਆ ਵੀ ਨਹੀਂ ਲੰਘਦਾ ਸਿੰਗ ਵਿੱਚ ਦੀ, ਬਿਲਕੁਲ ਕੁੰਡੇ ਸਿੰਗਾਂ 'ਚ ਆ, ਕਰਾਲੀ ਵਾਲੀਆਂ, ਕਰਾਲੀ ਮੰਡੀ ਵਾਲਾ ਕੰਮ ਹੀ ਹੋਇਆ ਪਿਆ ਬਾਈ ਦੇ ਅੱਜ। ਲੈ ਹੁਣ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਚਾਰ ਨੰਬਰ ਤੇ, ਮੂੰਹ ਮੱਥਾ ਦਿਖਾ ਦੇਣਾ ਤੇ ਸਿੰਗ ਬਿਲਕੁਲ ਕੁੰਡੇ ਨੇ ਇਹਦੇ ਵੀ। ਤੇ ਇੱਧਰ ਤੋਂ ਥਣ ਥੁਣ ਦਿਖਾ ਦੇਣਾ, ਦੂਰਾ ਥਣ ਲੱਗਿਆ ਪੂਰਾ। ਕਾਲੇ ਇਹਦਾ ਸੂਆ ਕਿਹੜਾ ਬਾਈ?
ਇਹ ਦੂਜਾ ਸੂਆ ਬਾਈ,
ਇਹਨੂੰ ਕਿਹ ਦਿਨ ਹੋ ਗਏ ਸੂਈ ਨੂੰ?
ਇਹਨੂੰ ਚੌਥਾ ਦਿਨ ਆ ਸੂਈ ਨੂੰ ਬਾਈ।
ਖੱਪਦੀ ਇਹ ਵੀ ਪਹਿਲੇ 'ਚ ਹੀ ਆ ਹਨਾ, ਲੱਗਦੀ ਪਹਿਲਣਾ ਸੱਜਣੋ, ਪਰ ਜਾਣਕਾਰੀ ਬਾਈ ਨੇ ਬਿਲਕੁਲ ਸਹੀ ਦਿੱਤੀ ਹੈ, ਕਹਿੰਦਾ ਦੂਜਾ ਸੂਆ ਹੈ ਤੇ ਬਾਕੀ ਚੰਗੇ ਕੱਦ ਕਾਠ ਵਾਲੀ ਝੋਟੀ ਹੈ।
ਹਾਂ, ਲੱਗਦੀ ਇਹ ਵੀ ਪਹਿਲਣੀ ਆ ਬਾਈ।
ਇਹਦਾ ਕਾਲੇ ਕਿਹ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਹਫਤਾ ਹੀ ਹੋ ਗਿਆ ਹੋਊ ਇਹਨੂੰ ਵੀ ਸੂਈ ਨੂੰ।
ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਹੋਊ?
ਸਾਰੀਆਂ ਕੱਚੀਆਂ ਨੇ, ਨਾੜੂ ਵਾਲੇ ਬੱਚੇ ਨੇ। ਇਹਦੇ ਥੱਲੇ ਚੌਦਾਂ ਕਿੱਲੋ ਤਿਆਰ ਆ ਬਾਈ।
ਅੱਛਾ, ਤਕਰੀਬਨ ਸਾਰੀਆਂ ਹਫ਼ਤੇ ਦੇ ਆਸ-ਪਾਸ ਦੀ ਨੇ ਆਪਣੇ ਕੋਲ।
ਹਾਂ ਹਾਂ, ਚੌਦਾਂ ਕਿੱਲੋ ਦੁੱਧ ਆ ਬਾਈ ਇਹਦੇ ਥੱਲੇ।
ਇਹਦੇ ਥੱਲੇ ਕਿੰਨਾ? ਇਹਦਾ ਰੇਟ ਕੀ ਰਹੂਗਾ?
ਇਹ ਇੱਕ ਪੈਂਤੀ ਦੇ ਦਾਂਗੇ ਬਾਈ।
ਤੇ ਉਹਦਾ ਖੀਰੀ ਦਾ ਰੇਟ ਕੀ ਦੱਸਿਆ ਜੀ ਆਪਾਂ?
ਉਹਦਾ ਇੱਕ ਦਸ ਬਾਈ।
ਇੱਕ ਲੱਖ ਦਸ ਹਜ਼ਾਰ ਰੁਪਇਆ। ਲੈ ਚਲਾ ਦੀ ਬਾਈ ਖੋਲ ਕੇ। ਲੈ ਸੱਜਣੋ, ਦੂਜੇ ਸੂਏ ਦੀ ਝੋਟੀ ਹੈ, ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਰੇਟ ਕਰਿਆ ਬਾਈ ਨੇ, ਬਾਕੀ ਰੇਟ ਬਣ ਜੂਗਾ, ਫੋਨ ਬਾਈ ਨੂੰ ਮਿਲਿਆ ਲਿਓ। ਤੇ ਜਾਨਵਰ ਤਕਰੀਬਨ ਚੰਗੇ ਆ ਬਾਈ ਕੋਲ ਸਾਰੇ, ਐ ਨੂੰ ਚਲਾ ਦਿਓ ਜੀ। ਤੇ ਬਾਕੀ ਸੱਜਣੋ, ਕੱਦ ਕਾਠ ਬਹੁਤ ਜ਼ਿਆਦਾ ਆ ਝੋਟੀ ਦਾ ਤੇ ਬੇਲ ਬੂਲ ਬਹੁਤ ਆ, ਲੰਬਾਈ ਬਹੁਤ ਆ, ਉਚਾਈ ਬਹੁਤ ਹੈ। ਤੇ ਬਾਕੀ ਦੁੱਧ ਵਾਲੀ ਵੀ ਕਮਾਲ ਹੀ ਆ ਵੀ ਚੌਦਾਂ ਕਿੱਲੋ ਦੁੱਧ ਇਸ ਟਾਈਮ ਤਿਆਰ ਹੈ। ਬਾ ਮੋੜ ਲਓ ਜੀ। ਹਫਤੇ ਦੀ ਸੂਈ ਥੱਲੇ ਸੱਜਣੋ ਚੌਦਾਂ ਲੀਟਰ ਦੁੱਧ ਤਿਆਰ ਹੈ, ਬਾਈ ਕੋਲ ਆ ਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰ ਸਕਦੇ ਹੋ। ਬਾ ਲੈ ਚੱਲ ਬਾਈ।
ਕਿੱਧਰ ਬੰਨੇਗਾ?
ਲੈ ਸੱਜਣੋ, ਹੁਣ ਦਿਖਾਉਣ ਲੱਗੇ ਆਪਾਂ ਪੰਜ ਨੰਬਰ ਵਾਲੀ ਝੋਟੀ। ਇੱਕ ਵਾਰੀ ਪਿੱਠ ਪੂੜਾ ਦੇਖ ਲਓ ਤੇ ਕੱਦ ਕਾਠ ਦੇਖ ਲਓ ਸੱਜਣੋ, ਥਣ ਹਵਾਨਾ ਦੇਖ ਲਓ ਬਈ। ਕਰਾਈ ਲੱਤ ਜੀ ਪਰਾਂ ਦੀ ਮਾੜੀ। ਇਹਦਾ ਸੂਆ ਕਿਹੜਾ ਕਾਲੇ?
ਇਹ ਦੋ ਦੰਦ ਆ, ਇਹ ਵੀ ਪਹਿਲਣ ਆ ਬਾਈ।
ਮੂੰਹੋਂ ਦੋ ਦੰਦ, ਸੂਆ ਪਹਿਲਾਂ। ਕਿੰਨੇ? ਇਹ ਵੀ ਹਫ਼ਤੇ ਕੁ ਦੀ ਹੈ।
ਇਹ ਵੀ ਹਫਤੇ ਦੀ ਬਾਅਦ। ਬੱਚੇ ਦੇਖ ਲੈ ਯਾਰ, ਸਾਰਿਆਂ ਦੇ ਨਾੜੂਏ ਨਾਲ ਹੀ ਨੇ।
ਲੈ ਸੱਜਣੋ, ਸਾਰਿਆਂ ਦੇ ਮੈਂ ਬੱਚਿਆਂ ਤੇ ਕੈਮਰਾ ਮਾਰ ਹੀ ਦਿੰਦਾ ਇੱਕ ਵਾਰੀ। ਤਕਰੀਬਨ ਨਾੜੂਏ ਬਾਈ ਕਹਿੰਦਾ ਨਾਲ ਹੀ ਨੇ, ਹਫ਼ਤੇ ਕੁ ਦੀ ਸੂਈ ਹੋਈ ਹੈ। ਦੁੱਧ ਕਿੰਨਾ ਕੁ ਤਿਆਰੀ ਹੈ ਥੱਲੇ?
ਇਹ ਥੱਲੇ ਦਸ ਕਿਲੋ ਤਿਆਰ ਆ ਬਾਈ ਹੁਣ।
ਇਹਦਾ ਕੀ ਰੇਟ ਰਹੂ ਫਿਕਸ ਰੇਟ?
ਇਹਦਾ ਇੱਕ ਵੀਹ ਮੰਗਦੇ ਆ ਬਾਈ।
ਇੱਕ ਲੱਖ ਵੀਹ ਹਜ਼ਾਰ ਰੁਪਈਆ। ਤੋਰੀ ਬਾਈ ਖੋਲ ਕੇ ਇਹਨੂੰ।
ਇਹਨੂੰ
ਨਹੀਂ, ਇਹਨੂੰ ਇੱਧਰ ਲਈ। ਲੈ ਸੱਜਣੋ, ਇਹ ਵੀ ਮੂੰਹੋਂ ਦੋ ਦੰਦ ਝੋਟੀ ਐ, ਚੰਗੇ ਕੱਦ ਕਾਠ ਵਾਲੀ ਐ, ਵਧੀਆ ਸ਼ਕੀਨ ਝੋਟੀ ਐ। ਦੁੱਧ ਕਿੰਨਾ ਸੀ ਕਾਲੇ?
ਦਸ ਕਿਲੋ ਬਾਈ।
ਦਸ ਕਿਲੋ ਰੈਡੀ ਐ। ਬਾਕੀ ਸਾਰੀਆਂ ਬਿਊਟੀ ਬਿਊਟੀ ਦੀਆਂ ਝੋਟੀਆਂ ਨੇ ਸੱਜਣੋ। ਬਾ ਕਮਾਲਾ ਬਾਈ, ਮੋੜਦਾ ਮੋੜਦਾ। ਆਹ ਝੋਟੀ ਜਿਹੜੀ ਛੇ ਨੰਬਰ ਦਾ ਕਾਲੇ, ਇਹਦੀ ਡਿਟੇਲ ਕੀ ਆ ਬਾਈ?
ਇਹ ਵੀ ਪਹਿਲਣ ਆ, ਇਹ ਵੀ ਦੋ ਦੰਦ ਆ ਬਾਈ।
ਮੂੰਹੋਂ ਦੋ ਦੰਦ, ਪਹਿਲਾ ਸੂਆ। ਇਹਨੂੰ ਕਿਆ ਕਿਦਨ ਹੋ ਗਏ ਸੂਈ ਨੂੰ?
ਹਾਂ, ਇਹਨੂੰ ਤਿੰਨ ਕੁ ਦਿਨ ਹੋਏ ਆ ਬਾਈ।
ਇਹਦੇ ਥੱਲੇ ਕਿੰਨੀ ਕੁ ਬੋਲੀ ਹੋਊਗੀ?
ਇਹ ਥੱਲੇ ਨੌ ਕਿਲੋ ਬੌਲੀ ਹੋਊ ਯਾਰ, ਹਜੇ ਥੋੜੀਆਂ ਭਲਾ ਭੁਲਾ ਚ ਆ ਬਾਈ।
ਤੇ ਸੱਜਣੋ, ਨੌ ਕਿਲੋ ਬੋਲੀ ਆ, ਤਿੰਨ ਕੁ ਦਿਨ ਬਾਈ ਕਹਿੰਦਾ ਸੂਈ ਨੂੰ ਹੋਏ ਨੇ। ਮੂੰਹੋਂ ਦੋ ਦੰਦ ਆ ਵੀ, ਕਾਠ ਬਹੁਤ ਆ ਯਾਰ, ਜਿਵੇਂ ਦੋ ਦੰਦ ਆ ਹਨਾ।
ਹਾਂ, ਇਹ ਵੀ ਦੋ ਦੰਦ ਆ। ਹਾਂ, ਹਜੇ ਥੋੜੀਆਂ ਭਲਾ ਭੁਲਾ ਚ ਆ ਨਾ ਬਾਈ।
ਇਹਦਾ ਰੇਟ ਫਿਰ?
ਇਹ ਇੱਕ ਪੰਦਰਾਂ ਦੀ ਦੇ ਦਾਂਗੇ ਬਾਈ।
ਲੈ ਸੱਜਣੋ, ਇਹ ਇੱਕ ਲੱਖ ਪੰਦਰਾਂ ਹਜ਼ਾਰ ਦੀ ਮਿਲੂਗੀ ਤੇ ਬਾਕੀ ਫੋਨ ਲਾ ਲਿਓ ਬਾਈ ਨੂੰ, ਰੇਟ ਤੁਹਾਡਾ ਬਣ ਜੂਗਾ। ਲੈ ਹੁਣ ਸੱਤ ਨੰਬਰ ਵਾਲੀ ਦੀ ਗੱਲਬਾਤ ਕਰਦੇ ਆ ਬਾਈ ਨਾਲ।
ਬਸ ਖੜ ਜਾ।
ਇੱਕ ਵਾਰੀ ਮੂੰਹ ਮੱਥਾ ਦੇਖ ਲਓ, ਸਿੰਗ ਸੁੰਗ ਤੇ ਇਧਰੋਂ ਬੈਕ ਤੋਂ ਦਿਖਾ ਦਾਣੇ ਆ ਤੇ ਹਵਾਨਾ ਦਿਖਾ ਦਾਣੇ ਆ ਸੱਜਣੋ। ਥਣ ਥੁਣਾ ਦੀ ਕਰ ਲਿਓ ਜੱਜਮੈਂਟ। ਇਹਦਾ ਸੂਆ ਕਿਹੜਾ ਬਾਈ?
ਇਹ ਦੂਜਾ ਸੂਆ ਬਾਈ।
ਇਹਨੂੰ ਕਿਆ ਕਿਦਨ ਹੋ ਗਏ ਸੂਈ ਨੂੰ?
ਇਹ ਪਰਸੋਂ ਸੂਈ ਆ ਬਾਈ।
ਇਹ ਥੱਲੇ ਕਿੰਨੀ ਕੁ ਬੋਲੀ ਆ?
ਇਹ ਥੱਲੇ ਹੋਊ ਦਸ ਕਿਲੋ ਬੌਲੀ ਬਾਈ ਹੁਣ।
ਇਹਦਾ ਰੇਟ ਕਾਲੇ?
ਇਹ ਵੀ ਇੱਕ ਪੰਦਰਾਂ ਹੀ ਦੇ ਦਾਂਗੇ ਬਾਈ।
ਇੱਕ ਪੰਦਰਾਂ। ਬਾਈ ਚਲਾਈ ਖੋਲ ਕੇ ਇਹਨੂੰ। ਲੈ ਸੱਜਣੋ, ਦੂਜਾ ਸੂਆ ਹੈ, ਦਸ ਕਿਲੋ ਬੋਲੀ ਹੈ, ਪਰਸੋਂ ਚੌਥੇ ਦੀ ਸੂਈ ਆ। ਬਾਈ ਕਹਿੰਦਾ ਇੱਕ ਲੱਖ ਪੰਦਰਾਂ ਹਜ਼ਾਰ ਰੇਟ ਹੈ ਤੇ ਬਾਕੀ ਰੇਟ ਸੱਜਣੋ ਸਾਰੇ ਜੈਨੂਅਨ ਨੇ ਤੇ ਫੋਨ ਬਾਈ ਨੂੰ ਮਿਲਿਆ ਲਿਓ ਤੁਸੀਂ, ਜਿਹੜੀ ਝੋਟੀ ਪਸੰਦ ਆਊਗੀ ਆਪਣੀ ਨੇੜ ਆ ਕੇ ਤਸੱਲੀ ਕਰਕੇ ਲੈ ਜਿਓ ਬਾਈ ਤੋਂ। ਬਾ ਮੋੜ ਲਓ ਜੀ। ਨੰਬਰ ਬੋਲ ਦੇ ਕਾਲੇ ਬਾਈ ਤੇਰਾ।
ਨੰਬਰ ਚੁਰਾਨਵੇਂ ਛੇ ਸੌ ਪਚਵੰਜਾ ਬਾਈ, ਚੌਵੀ ਨੌ ਸੌ ਛਿਆਨਵੇਂ।
ਹਾਂਜੀ। ਇੱਕ ਪਿੰਡ ਦੀ ਲੋਕੇਸ਼ਨ ਦੱਸ ਦੇ ਆਪਣੀ ਵੀ।
ਪਿੰਡ ਉੱਭਾ ਆਪਣਾ, ਜ਼ਿਲ੍ਹਾ ਮਾਨਸਾ ਬਾਈ।
ਰੋਡ ਤੋਂ ਕਿਹੜੀ ਸਾਈਡ ਪੈਂਦਾ?
ਜੇ ਮਾਨਸਾ ਤੋਂ ਆਉਣਾ ਤਾਂ ਆਪਣਾ ਸੋਲਾਂ ਕਿਲੋਮੀਟਰ ਪੈਂਦਾ ਬਾਈ।
ਹਾਂਜੀ। ਠੀਕ ਆ ਜੀ।
ਜੇ ਬਰਨਾਲੇ ਕੰਨੀਓਂ ਆਉਣਾ, ਬਰਨਾਲਾ ਰੋਡ ਤੋਂ, ਤਾਂ ਆਪਣਾ ਅੱਠ ਕਿਲੋਮੀਟਰ ਪੈਂਦਾ ਪਿੰਡ।
ਹਾਂਜੀ। ਠੀਕ ਆ ਜੀ। ਲੈ ਸੱਜਣੋ, ਸੱਤ ਝੋਟੀਆਂ ਦਿਖਾਈਆਂ ਨੇ ਅੱਜ ਕਾਲੇ ਬਾਈ ਕੋਲੇ ਆਪਾਂ ਨੇ। ਇਹਨਾਂ ਚੋਂ ਜਿਹੜੀ ਵੀ ਝੋਟੀ ਪਸੰਦ ਆਊਗੀ ਸੱਜਣੋ, ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਨੇੜ ਆ ਕੇ ਤਸੱਲੀ ਕਰਕੇ ਲੈ ਲਿਓ। ਬਾਕੀ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਜ਼ਰੂਰ ਕਰ ਦਿਓ।